ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲੇ ਐਡ ਹੈਗੀ ਹੈ ਜੀ ਬਠਿੰਡੇ ਤੋਂ, ਜੱਟ ਸਿੱਖ ਲੜਕਾ ਆ ਜੀ, 1992 ਦਾ ਬਰਥ ਆ, 6 ਫੁੱਟ ਹਾਈਟ ਆ, ਪਲੱਸ 2 ਕੀਤੀ ਹੋਈ ਆ, 8 ਕਿੱਲੇ ਜ਼ਮੀਨ ਆ, ਖੇਤੀ ਕਰਦੇ ਨੇ, ਦੋ ਭਰਾ ਨੇ, ਇੱਕ ਭਰਾ ਮੈਰਿਡ ਆ। ਔਰ ਇਹਨਾਂ ਨੂੰ ਕੁੜੀ ਯੂਕੇ ਜਾਂ ਆਸਟ੍ਰੇਲੀਆ ਤੋਂ ਚਾਹੀਦੀ ਹੈ ਜੀ, ਪੀਆਰ ਹੋਵੇ ਤੇ ਜਾਂ ਫਿਰ ਕੋਈ ਘਰ ਜਵਾਈ ਰੱਖਣਾ ਚਾਹੁੰਦਾ ਹੋਵੇ ਤਾਂ ਕੁੜੀ ਨੂੰ 3 ਤੋਂ 4 ਕਿੱਲੇ ਜ਼ਮੀਨ ਆਉਂਦੀ ਹੋਵੇ। ਤੇ ਕੋਈ ਵੀ ਇਸ ਰਿਸ਼ਤੇ ਨਾਲ ਇੰਟਰਸਟਡ ਹੈਗਾ ਤਾਂ ਸਾਡੇ ਨਾਲ ਗੱਲ ਕਰ ਸਕਦਾ ਹੈ ਜੀ। ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਹੈ ਜੀ। ਆਪਣੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਤੇ ਆਪਾਂ ਨੂੰ ਤੁਸੀਂ ਮੈਸੇਜ ਹੀ ਕਰਿਆ ਕਰੋ ਜੀ, ਫੋਨ ਕਾਲ ਨਾ ਕਰਿਆ ਕਰੋ, ਕਿਉਂਕਿ ਜ਼ਿਆਦਾ ਫੋਨ ਕਾਲ ਅਟੈਂਡ ਨਹੀਂ ਕੀਤੀਆਂ ਜਾਂਦੀਆਂ। ਇਸ ਕਰਕੇ ਆਪਾਂ ਨੂੰ ਮੈਸੇਜ ਕਰ ਦਿਆ ਕਰੋ। ਜੇ ਨਹੀਂ ਮੈਸੇਜ ਲਿਖਣਾ ਆਉਂਦਾ ਕਿਸੇ ਨੂੰ ਤਾਂ ਵਾਇਸ ਮੈਸੇਜ ਕਰ ਦਿਆ ਕਰੋ ਜੀ, ਬੋਲ ਕੇ ਦੱਸ ਦਿਆ ਕਰੋ ਸਾਨੂੰ, ਤੇ ਅਸੀਂ ਤੁਹਾਡੇ ਹਰ ਮੈਸੇਜ ਦਾ ਤੁਹਾਨੂੰ ਜ਼ਰੂਰ ਜਵਾਬ ਦੇਵਾਂਗੇ ਜੀ। ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਚੈਨਲ ਨੂੰ। ਤੇ ਇੱਦਾਂ ਦੀਆਂ ਵੀਡੀਓ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ ਜੀ ਰਿਸ਼ਤਿਆਂ ਵਾਲੀਆਂ। ਕਿਸੇ ਵੀ ਰਿਸ਼ਤੇ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ ਜੀ। Thank you so much.